ਵਿਦੇਸ਼ਾਂ ਦੀ ਧਰਤੀ ਉੱਤੇ ਭਵਿੱਖ ਬਣਾਉਣ ਗਏ ਨੌਜਵਾਨ ਨੂੰ ਦਿਲ ਦਾ ਦੌਰਾ ਪੈਣ ਦੇ ਮਾਮਲੇ ਵਧਦੇ ਹੀ ਜਾ ਰਹੇ ਹਨ, ਜੋ ਚਿੰਤਾ ਦਾ ਵਿਸ਼ਾ ਬਣੇ ਹੋਏ ਹਨ। ਅਜਿਹਾ ਹੀ ਇੱਕ ਹੋਰ ਮਾਮਲਾ ਅਰਮਾਨੀਆ ਤੋਂ ਸਾਹਮਣੇ ਆਇਆ। ਇੱਥੇ ਇੱਕ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਨੌਜਵਾਨ ਦੀ ਪਹਿਚਾਣ 20 ਸਾਲਾ ਗੁਰਪਾਲ ਸਿੰਘ ਵਾਸੀ ਪਿੰਡ ਸਰਫਕੋਟ ਤੋਂ ਵਜੋਂ ਹੋਈ। ਨੌਜਵਾਨ ਪੁੱਤਰ ਦੀ ਮੌਤ ਦੀ ਖਬਰ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰ ਦਾ ਰੋ ਰੋ ਬੁਰਾ ਹਾਲ। ਜਾਣਕਾਰੀ ਅਨੁਸਾਰ ਗੁਰਪਾਲ ਸਿੰਘ 7 ਮਹੀਨੇ ਪਹਿਲਾਂ ਹੀ ਆਪਣੇ ਚੰਗੇ ਭਵਿੱਖ, ਪਰਿਵਾਰ ਦੇ ਪਾਲਣ ਪੋਸ਼ਣ ਲਈ ਅਰਮਾਨੀਆ ਗਿਆ, ਪਰ ਕੁਦਰਤ ਨੂੰ ਹੋਰ ਹੀ ਕੁਝ ਮਨਜ਼ੂਰ ਸੀ। ਅਰਮਾਨੀਆ ਵਿੱਚ ਉਸ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ। 5 ਲੱਖ ਰੁਪਏ ਕਰਜ਼ੇ ਲੈ ਕੇ ਪਰਿਵਾਰਕ ਨੇ ਗੁਰਪਾਲ ਸਿੰਘ ਨੂੰ ਵਿਦੇਸ਼ ਭੇਜਿਆ ਸੀ, ਲੇਕਿਨ ਅੱਜ 7 ਮਹੀਨੇ ਬਾਅਦ ਗੁਰਬਾਜ ਲੱਕੜ ਦੇ ਕੈਬਨ ਵਿੱਚ ਵਾਪਸ ਘਰ ਲਿਆਇਆ ਗਿਆ। ਇਸ ਦੁੱਖ ਦੇ ਮੌਕੇ ਹਰ ਇੱਕ ਦੀ ਅੱਖਾਂ ਵਿੱਚ ਅੱਥਰੂ ਨਜ਼ਰ ਆਏ। ਗੁਰਬਾਜ ਸਿੰਘ ਆਪਣੇ ਪਿੱਛੇ ਬਜ਼ੁਰਗ ਮਾਂ-ਬਾਪ ਅਤੇ ਇੱਕ ਛੋਟਾ ਭਰਾ ਨੂੰ ਛੱਡ ਗਿਆ। ਹਮੇਸ਼ਾ ਲਈ ਅਲਵਿਦਾ ਕਹਿ ਕੇ ਉਸ ਜਹਾਨ ਵਿੱਚ ਚਲਾ ਗਿਆ, ਜਿੱਥੋਂ ਕਦੇ ਕੋਈ ਵਾਪਸ ਨਹੀਂ ਆ ਸਕਾ। 20 ਸਾਲਾ ਪੰਜਾਬੀ ਨੌਜਵਾਨ ਦੀ ਵਿਦੇਸ਼ 'ਚ ਹੋਈ ਮੌਤ। 5 ਲੱਖ ਲਗਾ ਕੇ 7 ਮਹੀਨੇ ਪਹਿਲਾਂ ਗਿਆ ਸੀ ਵਿਦੇਸ਼। ਪਰਿਵਾਰਕ 'ਚ ਦੁੱਖ ਭਰਿਆ ਮਾਹੌਲ। ਮ੍ਰਿਤਕ ਦੀ ਦੇਹ ਪਹੁੰਚੀ ਪਿੰਡ, ਕੀਤਾ ਗਿਆ ਅੰਤਿਮ ਸੰਸਕਾਰ। ਦੇਖੋ ਲਾਈਵ ਤਸਵੀਰਾਂ News Punjab ਤੇ।
ਜੀ ਗਿਆ ਸੀ ਤੋਂ ਅਰਮੀਨੀਆ। ਅਰਮੀਨੀਆ ਦੇ ਵਿੱਚ ਗਏ ਨੂੰ ਹੋ ਗਏ ਸੀ 6-7 ਮਹੀਨੇ ਹੋ ਗਏ ਸੀ ਗਏ ਨੂੰ। ਸਤਵਾਂ ਮਹੀਨਾ ਜਾਣ ਡਿਆ ਸੀ ਗਏ ਨੂੰ ਤੇ ਆਪਣੇ ਵੱਲੋਂ ਤਾਂ ਹੀ ਕਮਾਈ ਕਰਕੇ ਘੱਲਿਆ ਸੀ, ਚੁੱਕ ਚੁਕਾ ਕੇ ਲਾ ਕੇ 5 ਕੁ ਲੱਖ ਰੁਪਈਆ ਲਾਇਆ ਸੀ ਚੁੱਕ ਚੁਕਾ ਕੇ ਤੇ ਕਮਾਉਣ ਵਾਸਤੇ ਘੱਲਿਆ ਸੀ ਵੀ ਚਲੋ ਘਰ ਦੇ ਹਾਲਤ ਜਿਹੜੇ ਆ ਕੁਝ ਬਦਲ ਜਾਣਗੇ ਹਾਲਾਤ। ਇੰਨਾ ਨਹੀਂ ਸੀ ਪਤਾ ਸਾਡੇ ਪੁੱਤ ਨਾਲ ਇਹ ਕੁਛ ਹੋਣਾ। ਜਿੱਦਣ ਏਦਾਂ ਹੋਈ ਆ ਗੱਲ ਵੀ ਉਹਦੇ ਨਾਲ ਤੇ ਰਾਤ ਨੂੰ ਗੱਲ ਕੀਤੀ, ਆਂਦਾ, "ਮਾਂ, ਮੈਨੂੰ ਬੁਖਾਰ ਚੜਿਆ ਆ ਤੇ ਮੈਨੂੰ ਕਾਹਲੀ ਪੈਣ ਡਈ, ਨਾਲੇ ਘਬਰਾਹਟ ਹੋਣ ਡਈ ਆ।" ਮਾਂ ਨੂੰ ਇੱਕ ਦਿਨ ਪਹਿਲਾਂ ਕਹਿੰਦਾ, ਉਸ ਦਿਨ ਮਾਂ ਨੇ ਪੈਸੇ ਪਾ ਤੇ ਨੇ, 2200 ਰੁਪਈਆ ਵੀ ਪਾਇਆ ਉਹਨੂੰ ਅਕਾਊਂਟ ਦੇ ਵਿੱਚ ਵੀ ਆਹ ਲੈ ਦਵਾਈ ਲੈ। ਤੇ ਫਿਰ ਥੋੜੇ ਦਿਨ ਬਾਅਦ ਫਿਰ ਆਂਦਾ, "ਮੈਨੂੰ ਅੱਜ ਜ਼ਿਆਦਾ ਘਬਰਾਹਟ ਹੋਣ ਡਈ ਆ ਤੇ ਕਾਹਲੀ ਪੈਣ ਡਈ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੋਣ ਡਿਆ।" ਆਂਦੀ, "ਪੁੱਤ, ਤੂੰ ਏਦਾਂ ਕਰ ਵੀ ਨਹਾ ਧੋ ਕੇ ਤੇ ਲੰਮੇ ਪੈ ਤੇ ਰੈਸਟ ਕਰ, ਖਰੇ ਤੂੰ ਠੀਕ ਹੋ ਜਾਏਗਾ ਤੇ ਘਬਰਾਹਟ ਪੈਣੀ।" ਆਂਦਾ, "ਇੱਥੇ ਨਾ ਆਕਸੀਜਨ ਦੀ ਵੀ ਥੋੜੀ ਜਿਹੀ ਕਮੀ ਆ।" ਇੰਨਾ ਪਤਾ ਹੀ ਨਹੀਂ ਹੈਗਾ ਵੀ ਇਹ ਕੰਮ ਹੋ ਜਾਣਾ ਹੈ। ਇੰਨਾ ਤਾਂ ਸੋਚਿਆ ਹੀ ਨਹੀਂ ਮਨ ਦੇ ਵਿੱਚ। ਤੇ ਆਪਣੇ ਉਹਨਾਂ ਤੋਂ ਚੰਗੇ ਕੰਮਾਂ ਵਾਸਤੇ ਭੇਜੀਦਾ, ਕਮਾਈ ਵਾਸਤੇ ਭੇਜੀਦਾ। ਤੇ ਹਾਲਤ ਹੀ ਮਾੜੀ, ਸਭ ਚੁੱਕ ਚੁਕਾ ਕੇ ਮਾਂ ਵਿਚਾਰੀ ਦਾ ਕੀ ਰਹਿ ਗਿਆ, ਕੁਛ ਵੀ ਨਹੀਂ। ਲੱਕ ਹੀ ਟੁੱਟ ਗਿਆ ਸਾਰਾ ਚੁੱਕ ਚੁਕਾ ਕੇ। ਬੜੇ ਔਖੇ ਪੁੱਤ ਪਾਲਿਆ।
ਇਹ ਦੋ ਭਰਾ ਸੀ, ਦੂਜਾ 12 ਕੁ ਸਾਲ ਦਾ ਹੈ, ਛੋਟਾ, ਇਹੋ ਹੀ ਵੱਡਾ ਸੀ। ਇਹਦੇ ਤੇ ਆਸਾਂ ਸੀ, ਇਹਨੇ ਕਮਾਉਣਾ, ਇਹ ਹੀ ਚਲ ਗਿਆ ਚੁੱਕ ਚੁਕਾ। ਹੁਣ ਤੇ ਅਸੀਂ ਉਹਨੂੰ ਅਸੀਂ ਤੇ ਦਿਲਾਸਾ ਦਿੰਦੇ ਹਾਂ ਵੀ ਪੁੱਤ ਕੋਈ ਗੱਲ ਨੀ, ਇੱਕ ਮਹੀਨਾ ਕੱਢ ਟਾਈਮ, ਤੈਨੂੰ ਇਟਲੀ ਗਾੜੀ ਕੱਢ ਦਾਂਗੇ, ਟੈਨਸ਼ਨ ਨਾ ਲੈ ਤੂੰ, ਕੋਈ ਗੱਲ ਨਹੀਂ। ਇੰਨਾ ਨਹੀਂ ਪਤਾ ਵੀ ਪੁੱਤ ਨੇ ਡੱਬੇ 'ਚ ਪੈਕ ਹੋ ਕੇ ਆ ਜਾਣਾ, ਇੰਨਾ ਤਾਂ ਸੋਚਿਆ ਹੀ ਨਹੀਂ ਹੈਗਾ ਆਪਾਂ। ਪ੍ਰਸ਼ਾਸਨ ਤੁਹਾਡੇ ਹੁਣ ਕੀ ਮੰਗ ਹੈ ਵੇਖੋ, ਸਾਨੂੰ ਤੇ ਇੰਨੀ ਬੜੀ ਖੁਸ਼ੀ ਹੋਈ ਸਾਡੀ ਲਾਸ਼ ਮਿਲ ਗਈ, ਸਾਨੂੰ ਤੇ ਇਹ ਵੀ ਨਹੀਂ ਆਸ ਹੈਗੀ। ਪ੍ਰਸ਼ਾਸਨ ਦਾ ਇਹੋ ਹੀ ਹੈ ਵੀ ਇੱਥੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਬੱਚੇ ਕਿਉਂ ਧੱਕੇ ਖਾਣ, ਕਿਉਂ ਧੱਕੇ, ਇੱਕ ਢਿੱਡ ਪਤਲੀ ਬਾਹਰ ਬੱਚੇ ਭੇਜੀ ਤੇ ਨਹੀਂ ਤੇ ਕੀ ਲੋੜ ਹੈ ਭੇਜਣ ਦੀ। ਅਸੀਂ ਤੇ ਭੁੱਖਾਂ ਕੱਟ ਕੱਟ ਕੇ ਪਾਲੇ ਬੱਚੇ, ਬੜੇ ਔਖੇ ਬੱਚੇ ਪਾਲੇ।
ਵੇਖੋ ਜੀ, ਮਾਤਾ ਪਿਤਾ ਨੇ ਆਰਥਿਕ ਤੰਗੀ ਕਰਕੇ ਇਸ ਬੱਚੇ ਨੂੰ ਰੋਮਾਨੀਆ ਭੇਜਿਆ ਸੀ। ਉੱਥੇ 9 ਮਹੀਨੇ ਹੋਏ ਨੇ ਗਏ ਨੂੰ। 9 ਮਹੀਨਿਆਂ ਬਾਅਦ ਉਹਨਾਂ ਦੀ ਜਿਹੜੀ ਆ ਡੈੱਡ ਬੋਡੀ ਅੱਜ ਪਿੰਡ ਪਹੁੰਚ ਰਹੀ ਆ। ਉਹ ਬੱਚਾ ਕਮਾਈ ਕਰਨ ਵਾਸਤੇ ਗਿਆ ਸੀ, ਕਿਉਂਕਿ ਆਰਥਿਕ ਤੰਗੀ ਕਰਕੇ ਉਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ। ਤੇ ਜੇ ਇੱਥੇ ਬੱਚਿਆਂ ਨੂੰ ਰੁਜ਼ਗਾਰ ਮਿਲੇ ਤੇ ਮਾਤਾ ਪਿਤਾ ਦਾ ਕਿਹੜਾ ਦਿਲ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਵਿਛੋੜਾਂ? ਪਰ ਇਹ ਜਿਹੜੀ ਘਟਨਾ ਵਾਪਰੀ ਆ, ਇਹ ਸਾਰੇ ਨਗਰ ਵਾਸਤੇ, ਰਿਸ਼ਤੇਦਾਰਾਂ ਵਾਸਤੇ ਵੀ ਬਹੁਤ ਦੁਖਦਾਈ ਆ, ਕਿਉਂ ਕਿ ਜਵਾਨ ਪੁੱਤ ਕਿਸੇ ਦਾ ਤੁਰ ਜਾਵੇ ਇਸ ਦੁਨੀਆ ਤੋਂ, ਕਮਾਈ ਕਰਨ ਵਾਸਤੇ ਗਿਆ ਹੋਵੇ ਤੇ ਉਹ ਇਸ ਦਾ ਡੱਬੇ ਵਿੱਚ ਪੈ ਕੇ ਡੈੱਡ ਬੋਡੀ ਆਵੇ ਤੇ ਉਸ ਮਾਤਾ ਪਿਤਾ ਦਾ ਕੀ ਹਾਲ ਹੈ, ਤੁਸੀਂ ਵੇਖ ਹੀ ਰਹੇ ਹੋ ਇਸ ਘਰ ਦੇ ਹਾਲਾਤ। ਅਸੀਂ ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਕਿ ਇਹਨਾਂ ਦੀ ਜੇ ਕੋਈ ਆਰਥਿਕ ਪੱਖੋਂ ਇਹਨਾਂ ਦੀ ਜਿਹੜੀ ਮਦਦ ਹੋ ਸਕੇ ਤੇ ਜ਼ਰੂਰ ਕਰਨ।
ਪਰਿਵਾਰ ਦੀ ਗੱਲ ਕਰੀਏ ਤੇ ਪਰਿਵਾਰ ਦੇ ਮੈਂਬਰਾਂ ਦੇ ਕਿੰਨੇ ਭੈਣ ਭਰਾ ਨੇ ਤੇ ਪਿਤਾ ਜੀ ਕੀ ਕਰਦੇ ਸਨ?
ਪਿਤਾ ਜੀ ਪਹਿਲਾਂ ਗਏ ਸੀ ਬਾਹਰ ਤੇ ਉਹ ਜਿਹੜੀ ਕੰਟਰੀ ਸੀ ਨਾਰਮਲ ਸੀਗੀ ਤੇ ਉੱਥੇ ਵੀ ਕਮਾਈ ਇੰਨੀ ਨਹੀਂ ਕਰ ਸਕਿਆ। 9 ਸਾਲਾਂ ਬਾਅਦ ਇਹਦਾ ਪਿਤਾ ਵੀ ਆਇਆ ਤੇ ਨਾ ਪਿਤਾ ਨੇ ਵੇਖਿਆ ਪੁੱਤਰ ਆਪਣੇ ਨੂੰ 9 ਸਾਲ ਦੇ ਵਿੱਚ ਵਿੱਚ ਤੇ ਨਾ ਪੁੱਤ ਨੇ ਵੇਖਿਆ ਪਿਤਾ ਆਪਣੇ ਨੂੰ। ਉਹ ਬਾਅਦ ਚ ਆਏ ਨੇ, ਉਹ ਫੇਰ ਚਲੇ ਗਏ ਤੇ ਹੁਣ ਇਹਨੂੰ ਭੇਜਿਆ ਸੀ ਇਹਨਾਂ ਨੇ ਮਗਰੋਂ ਵੀ ਇਦਾਂ ਚੁੱਕ ਚੁਕਾ ਕੇ ਪੈਸੇ ਕਰਕੇ ਤੇ ਵੀ ਸਾਡਾ ਬੱਚਾ ਕਿਸੇ ਚੰਗੇ ਦੇਸ਼ 'ਚ ਚਲ ਜਾਏਗਾ ਤੇ ਸਾਡੀ ਜਿਹੜੀ ਆਰਥਿਕ ਤੰਗੀ ਆ ਉਹ ਕੱਟੀ ਜਾਏ।
ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਆਰਥਿਕ ਪੱਖੋਂ ਮਦਦ ਕੀਤੀ ਜਾਵੇ।